ਕਸਬੇ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ ਪੱਟੀ ਕਸਬੇ ਵਿੱਚ ਵਸਦੀ ਥੋੜਾ ਜਿਹਾ ਸ਼ਾਹੂਕਰ ਰੰਦਾ ਸੀ ਜਿਸ ਦਾ ਨਾਮ ਸੀ ਦੁਨੀ ਚੰਦ ਦੁਨੀ ਚੰਦ ਦਾ ਪੂਰੇ ਇਲਾਕੇ ਚ ਬਹੁਤ ਨਾਮ ਤੇ ਰਤਬਾ ਸੀ ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਲਈ ਲਗਾਨ ਵਸੂਲ ਕਰਦਾ ਹੁੰਦਾ ਸੀ ਦੁਨੀ ਚੰਦ ਦਾ ਇੱਕ ਪਰਿਵਾਰ ਸੀ ਉਸ ਦੇ ਕੋਲ ਉਹਦੀਆਂ ਪੰਜ ਧੀਆਂ ਸਨ ਅਤੇ ਉਸ ਦਾ ਕੋਈ ਪੁੱਤਰ ਨਹੀਂ ਸੀ ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਤਾ ਤਰਲੇ ਕਰਦਾ ਰਹਿੰਦਾ ਸੀ ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ ਚਾਰ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸ ਦੀ ਪਤਨੀ ਨੇ ਪੰਜਵੇਂ ਬੱਚੇ ਨੂੰ ਜਨਮ ਦੇਣਾ ਸੀ ਤਾਂ ਉਸ ਸਮੇਂ ਗੁਨੀ ਚੰਦ ਨੇ ਬਹੁਤ ਸਾਰੇ ਦਾਨਪੁਨ ਅਤੇ ਹਵਨ ਕਰਵਾਏ ਮੰਦਰਾਮ ਸੀਤਾ ਵਿੱਚ ਵੱਡੇ ਵੱਡੇ ਚੜ੍ਹਾਵੇ ਪੇਸ਼ ਕੀਤੇ ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਚਾਰ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਉਹਦੇ ਘਰ ਪੰਜਵੀਂ ਬੱਚੀ ਨੇ ਜਨਮ ਲਿਆ ਚਾਰ ਧੀਆਂ ਤੋਂ ਬਾਅਦ ਜਿਹੜੀ 5ਵੀਂ ਬੱਚੀ ਹੋਈ ਉਹਦਾ ਨਾਮ ਰਜਨੀ ਰੱਖਿਆ ਗਿਆ। ਸੋ ਬੀਬੀ ਰਜਨੀ ਦੇ ਜਨਮ ਤੋਂ ਬਾਅਦ ਦਿਨੀ ਚੰਦਾ ਰੱਬ ਤੋਂ ਭਰੋਸਾ ਉੱਠ ਗਿਆ। ਉਹਨੇ ਆਪਣੇ ਇਲਾਕੇ ਦੇ ਸਾਰੇ ਮਸੀਤਾਂ ਮੰਦਰ ਬੰਦ ਕਰਵਾ ਦਿੱਤੇ। ਜੇ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਣ ਲੱਗੀ। ਉਹ ਆਪਣੇ ਆਪ ਨੂੰ ਰੱਬ ਸਮੋਣ ਲੱਗ ਪਿਆ। ਲੋਕ ਡਰਦੇ ਉਹਨੂੰ ਕੁਝ ਨਹੀਂ ਸੀ ਕਹਿੰਦੇ। ਸਮਾਂ ਲੰਘਿਆ ਬੀਬੀ ਰਜਨੀ ਜਵਾਨ ਹੋਈ। ਬੀਬੀ ਰਜਨੀ ਦੀ ਪਰਮਾਤਮਾ ਵਿੱਚ ਬਚਪਨ ਤੋਂ ਹੀ ਬੜੀ ਸ਼ਰਧਾ ਸੀ। ਉਹ ਪਰ ਮਾਕਮਾ ਦਾ ਨਾਮ ਚੱਪਦੀ ਸੀ ਤੇ ਉਹ ਦੁਨੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ ਦੁਨੀ ਚੰਦ ਅਕਸਰ ਬੀਬੀ ਰਜਨੀ ਉੱਪਰ ਬਹੁਤ ਗੁੱਸਾ ਕਰਦੇ ਸੀ ਉਸ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਮ ਜਪਣਾ ਬਿਲਕੁਲ ਵੀ ਪਸੰਦ ਨਹੀਂ ਸੀ ਇੱਕ ਦਿਨ ਕੀ ਹੁੰਦਾ ਕਿ ਦੁਨੀ ਚੰਦ ਨੇ ਆਪਣੇ ਪੰਜੀ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਕਿਸ ਦਾ ਦਿੱਤਾ ਪਹਿਨਦੀਆਂ ਹੋ ਤਾਂ ਦੁਨੀ ਚੰਦ ਦੇ ਇਸ ਸੁਭਾਅ ਦਾ ਚਾਰ ਧੀਆਂ ਨੇ ਜਵਾਬ ਦਿੱਤਾ ਪਿਤਾ ਜੀ ਅਸੀਂ ਤੁਹਾਡਾ ਦਿੱਤਾ ਹੀ ਕਾ ਖਾਂਦੀਆਂ ਹਾਂ ਅਤੇ ਤੁਸੀਂ ਹੀ ਸਾਨੂੰ ਪਹਿਨਣ ਨੂੰ ਦਿੰਦੇ ਹੋ ਇਹ ਜੋ ਸੋਨੇ ਦੇ ਗਹਿਣੇ ਅਸੀਂ ਪਹਿਨੇ ਹੋਏ ਹਨ ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ ਪਰ ਰਜਨੀ ਨੇ ਇਸ ਦਾ ਕੋਈ ਵੀ ਜਵਾਬ ਨਾ ਦਿੱਤਾ ਉਹ ਚੁੱਪ ਖੜੀ ਸੀ ਬਣੀ ਚੰਦ ਨੇ ਉਹੀ ਸਵਾਲ ਰਜਨੀ ਨੂੰ ਫਿਰ ਪੁੱਛਿਆ ਰਜਨੀ ਨੇ ਫਿਰ ਜਵਾਬ ਦਿੱਤਾ ਪਿਤਾ ਜੀ ਭੈਣਾਂ ਝੂਠ ਬੋਲ ਰਹੀਆਂ ਹਨ ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਹਾਂ ਦੇ ਹਾਂ ਰੱਬ ਤਾਂ ਪੱਥਰਾਂ ਵਿੱਚ ਵੀ ਜੀਵਾਂ ਨੂੰ ਖਾਣ ਨੂੰ ਦਿੰਦਾ ਹੈ ਇਸ ਸਾਰੇ ਸੰਸਾਰ ਉੱਪਰ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਤਾਂ ਖਾਂਦਾ ਹੈ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ ਰਜਨੀ ਦਾ ਇਹ ਸਵਾਲ ਸੁਣ ਕੇ ਸ਼ਾਹੂਕਰ ਨੂੰ ਬੜਾ ਗੁੱਸਾ ਆਉਂਦਾ ਉਹ ਰਜਨੀ ਨੂੰ ਕਹਿੰਦਾ ਕਿ ਜੇ ਤੈਨੂੰ ਇਹ ਲੱਗਦਾ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਤਾਂ ਹੁਣ ਮੈਂ ਦੇਖਦਾ ਰੱਬ ਤੈਨੂੰ ਕਿੱਦਾਂ ਦਿੰਦਾ ਸਭ ਕੁਝ ਮੈਂ ਤੇਰਾ ਵਿਆਹ ਕੋਈ ਔੜੀ ਨਾਲ ਕਰ ਦਵਾਂਗਾ ਜਿਹੜਾ ਤੁਰ ਫਿਰ ਵੀ ਨਾ ਸਕਦਾ ਹੋਵੇ ਕੋਈ ਕੰਮ ਕਰਨਾ ਕਰ ਸਕਦਾ ਹੋਵੇ ਫਿਰ ਦੇਖਦਾ ਕਿੱਥੇ ਹੈ ਤੇਰਾ ਰੱਬ ਕਿਵੇਂ ਦਿੰਦਾ ਤੈਨੂੰ ਖਾਣ ਦੇ ਫਿਰ ਦੁਨੀ ਚੰਦ ਨੇ ਇਵੇਂ ਹੀ ਕੀਤਾ ਦੁਨੀ ਚੰਦ ਨੇ ਰਜਨੀ ਦੇ ਹਾਨ ਦਾ ਇੱਕ ਮੁੰਡਾ ਲੱਭਿਆ ਉਹ ਬਹੁਤ ਗਰੀਬ ਸੀ ਉਹਦੇ ਸਰੀਰ ਦੇ ਕਈ ਹਿੱਸਿਆਂ ਨੂੰ ਕੂੜ ਹੋਇਆ ਸੀ ਇਸ ਕੁੜੀ ਦਾ ਨਾਮ ਸੀ ਵਿਕਰਮਦੱਤ ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਹੁੰਦਾ ਸੀ ਕੋਈ ਵੀ ਉਸ ਕੁੜੀ ਦੇ ਨੇੜੇ ਨਹੀਂ ਸੀ ਆਉਂਦਾ ਲੋਕ ਉਸ ਨੂੰ ਆਪਣੇ ਪਿੰਡਾਂ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸੀ ਦੁਨੀ ਚੰਦ ਨੇ ਉਸ ਕੁੜੀ ਨੂੰ ਘਰ ਲਿਆ ਕੇ ਇੱਕ ਪੰਡਤ ਨੂੰ ਸੱਦ ਕੇ ਮੱਲੂ ਮੱਲੀ ਰਜਨੀ ਦਾ ਵਿਆਹ ਉਸ ਕੁੜੀ ਨਾਲ ਕਰ ਦਿੱਤਾ ਰਜਨੀ ਦੀ ਮਾਰ ਹੁੰਦੀ ਹੋਈ ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ ਪਰ ਜ਼ਾਲਮ ਪਿਓ ਦੇ ਅੱਗੇ ਡਰਦੀਆਂ ਉਹ ਕੀ ਬੋਲ ਸਕਦੀਆਂ ਸੀ ਦੁਨੀ ਚੰਦ ਉਸ ਕੁੜੀ ਦਾ ਹੱਥ ਰਜੂਲ ਨੂੰ ਫੜਾ ਕੇ ਕਹਿਣ ਲਗਾ ਕਿ ਹੁਣ ਤੁਸੀਂ ਦੋਨੋਂ ਇਸ ਪੱਟੀ ਸ਼ਹਿਰ ਤੋਂ ਦੂਰ ਚਲੇ ਜਾਓ ਕਿੱਥੇ ਨਜ਼ਰ ਨਹੀਂ ਆਉਣੀ ਚਾਹੀਦੀ ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਵਚਨ ਕਿਹਾ ਤੇ ਮਨਜ਼ੂਰ ਕਰ ਲਿਆ ਜੋ ਮੇਰੀ ਕਿਸਮਤ ਹੈ ਜਿਵੇਂ ਰੱਬ ਦੀ ਮਰਜ਼ੀ ਮੈਨੂੰ ਮਨਜ਼ੂਰ ਹੈ ਰਜਨੀ ਨੇ ਰੱਬ ਦਾ ਭਣਾ ਮੰਨ ਕੇ ਆਪਣੇ ਪਤੀ ਨੂੰ ਇੱਕ ਛੋਟੀ ਜਿਹੀ ਰੇੜੀ 'ਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਏ। ਰੇੜੀ ਨੂੰ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ ਤੇ ਭੀਖ ਮੰਗ ਕੇ ਜੀਵਾਰਾ ਕੱਢਦੀ। ਹੁਣ ਉਹਦੇ ਸਰੀਰ 'ਤੇ ਸ਼ਾਹੀ ਕੱਪੜਿਆਂ ਦੀ ਥਾਂ ਸਾਦੇ ਕੱਪੜੇ ਸਨ, ਪੈਰ ਨੰਗੇ ਸੀ। ਉਹ ਰੱਬ 'ਗੇ ਅਰਦਾਸ ਕਰਦੀ ਰਹਿੰਦੀ ਸੀ ਕਿ हे ਪ੍ਰਮਾਤਮਾ, ਮੈਨੂੰ ਤੇਰੇ ਉੱਤੇ ਪੂਰਾ ਯਕੀਨ ਹੈ। ਤੇਰਾ ਹੀ ਦਿੱਤਾ ਸੀ ਖਾਂਦੇ ਹਾਂ। ਜੇ ਮੰਗ ਕੇ ਸੁੱਕੀਆਂ ਰੁਪਈਆ ਖਮਾਉਣ ਦੀ ਤੇਰੀ ਮਰਜ਼ੀ ਹੈ। ਤਾਂ ਮੈਂ ਉਸ ਵਿੱਚ ਵੀ ਰਾਜੀ ਹਾਂ ਮੇਰੇ ਇਸ ਪੂਰੀ ਪਤੀ ਨੂੰ ਤੰਦਰੁਸਤੀ ਬਖਸ਼ੋ ਮੈਂ ਸਾਰੀ ਉਮਰ istri ਸੇਵਾ ਕਰਾਂਗੀ ਇਹ ਹੁਣ ਮੇਰੇ ਸੰਜੋਗ ਵਿੱਚ ਹੈ ਜਦੋਂ ਰਾਤ ਪੈਣ ਵਾਲੀ ਹੁੰਦੀ ਹੈ ਤਾਂ ਆਪਣੀ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ ਚ ਮੰਗਣ ਚਲੀ ਜਾਂਦੀ ਖਾਣ ਨੂੰ ਵੀ ਜੋ ਮਿਲਦਾ ਆਪਣੇ ਪਤੀ ਨੂੰ ਉਹ ਖਵਾ ਕੇ ਫਿਰ ਉਹ ਖੁਦ ਖਾਂਦੀ ਤੇ ਰੁੱਖੀ ਮਿੱਸੀ ਖਾ ਕੇ ਵੀ ਉਹ ਪਰਮਾਤਮਾ ਦਾ ਸ਼ੁਕਰ ਕਰਦੀ ਇਸ ਦੌਰਾਨ ਉਸਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸ ਦਾ ਪਤੀ ਭਗਵਾਨ ਦੀ ਕਿਰਪਾ ਨਾਲ ਠੀਕ ਹੋ ਜਾਵੇ ਇਸੇ ਤਰ੍ਹਾਂ ਸਮਾਂ गुज़रਦਾ ਗਿਆ ਇੱਕ ਦਿਨ ਏਡਾਂ ਹੀ ਪਿੰਡਾਂ 'ਚ ਘੁੰਮਦੇ-ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ ਜਿਸ ਨੂੰ ਅੱਜਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ ਉਸ ਸਮੇਂ ਇੱਥੇ ਕੇਵਲ ਇੱਕ ਪਾਣੀ ਦੀ ਛੱਪੜੀ ਹੁੰਦੀ ਸੀ ਇਹ ਦੋਨੋਂ ਇਸ ਪਾਣੀ ਦੀ ਛੱਪੜੀ ਦੇ ਨੇੜੇ ਪਹੁੰਚੇ ਛੱਪੜੀ ਦੇ ਕੰਢੇ ਇੱਕ ਬੇਰੀ ਦਾ ਦਰਖਤ ਸੀ ਆਪਣੇ ਪਤੀ ਨੂੰ ਰਜਨੀ ਨੇ ਉਸ 베ਰੀ ਦੀ ਸੰਗਣੀ ਸ਼ਾਹ ਹੇਠਾਂ ਭਟਾ ਦਿੱਤਾ ਤੇ ਆਪ ਰਜਨੀ ਸੁਲਤਾਨ ਮਿੰਟ ਨਗਰਵਾਲ ਕੁਝ ਖਾਣ ਲਈ ਮੰਗਣ ਵਾਸਤੇ ਤੁਰ ਪਈ ਜਿਹੜੀ 베ਰੀ ਹੇਠਾਂ ਰਜਨੀ ਦਾ ਪਿੰਗਲਾ ਪਤੀ ਬੈਠਾ ਸੀ ਉਥੇ ਬਹੁਤ ਸਾਰੇ ਕਾਂ ਬੈਠੇ ਹੋਏ ਸੀ ਉਹ ਕਾਂ ਬਹੁਤ ਜ਼ਿਆਦਾ ਰੋੜੀ ਪਾ ਰਹੇ ਸੀ ਐਵੇਂ ਲੱਗ ਰਿਹਾ ਸੀ ਜਿਵੇਂ ਉਹ ਕਾਂ ਖੁਸ਼ੀ ਵਿੱਚ ਰੋਲਾ ਪਾ ਰਹੇ ਹੋ ਕਈ ਕਾਂ ਛੱਪੜੀ ਵਿੱਚੋਂ ਜਲ ਫੇਰੇ ਸੀ ਕਈ ਕਾਂ ਜੰਨ ਵਿੱਚ ਚੁੱਭੀਆਂ ਮਾਰ ਰਹੇ ਸੀ ਰਜਨੀ ਦਾ ਪਿੰਗਲਾ ਪਤੀ ਵੀ ਦੇਖਦਾ ਹੈ ਜਿਹੜੇ ਕਾਂ ਜਲ ਵਿੱਚੋਂ ਡੁਬਕੀਆਂ ਲਗਾ ਕੇ ਨਿਕਲ ਰਹੇ ਨੇ ਉਹ ਚਿੱਟੇ ਹੋ ਕੇ ਨਿਕਲ ਰਹੇ ਸੀ ਹਾਂਸ ਬਣ ਕੇ ਉਹ ਉੱਡਦੇ ਜਾ ਰਹੇ ਸੀ ਰਜਨੀ ਦਾ ਪੂਰੀ ਪਤੀ ਕਿੰਨਾ ਚਿਰ ਇਹ ਕੌਤਕ ਦੇਖਦਾ ਰਿਹਾ ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਖੇਡ ਰਚਿਆ ਜਾ ਰਿਹਾ ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਆ ਇਸ ਛਪੜੀ 'ਚ ਕੋਈ ਤਾਂ ਗੱਲ ਹੈ ਉਹਦੇ ਮਨ ਵਿੱਚ ਆਇਆ ਕਿ ਜੇ ਮੈਂ ਇਹ ਛਪੜੀ 'ਚ ਇਸ਼ਨਾਨ ਕਰਾਂ ਤਾਂ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਏ ਉਹ ਕਾਫੀ ਚਿਰੇ ਸੋਚਦਾ ਰਿਹਾ ਫਿਰ ਪ੍ਰਮਾਤਮਾ ਦੇ ਪ੍ਰੋਸਾਰਕੇ ਉਹ ਕਿਸੇ ਤਰ੍ਹਾਂ ਰੁਦਾ ਕਿਸੁਰਦਾ ਛਪੜੀ ਦੇ ਕੰਢੇ 'ਚ ਪਹੁੰਚਿਆ ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਡੂੰਘਾ ਹੋਵੇ ਤੇ ਕਿਤੇ ਉਹ ਇਸ ਪਾਣੀ 'ਚ ਡੁੱਬੀ ਨਾ ਜਾਏ ਸੋ ਸਹਾਰੇ ਲਈ ਉਸਨੇ 베ਰੀ ਦੇ ਰੁੱਖ ਦੀ ਇੱਕ ਸ਼ਾਖਾ ਪਕੜ ਕੇ ਉਹ ਰੱਬ ਦਾ ਨਾਮ ਲੈ ਕੇ ਪਾਣੀ ਵਿੱਚ ਉਤਰਿਆ ਜਦੋਂ ਪਾਣੀ ਉਹਦੇ ਜ਼ਖਮਾਂ ਨੂੰ ਲਗਾ ਤਾਂ ਅਲੌਕਿਕ ਬਾਣਾ ਵਰਤਿਆ ਉਸਦੇ ਸਾਰੇ ਜ਼ਖਮ ਮਿਟ ਗਏ ਉਹਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਹੋਰ ਨਾਲ ਹੋਏ ਉਸਦੇ ਸਾਰੇ ਜ਼ਖਮ ਵੀ ਠੀਕ ਹੋ ਚੁੱਕੇ ਸੀ ਆਪਣੇ ਸਰੀਰ ਵਲ ਦੇਖ ਕੇ ਉਹ ਬਹੁਤ ਖੁਸ਼ ਹੋਇਆ। ਉਹਦਾ ਰੋਗ ਮਿੱਟ ਚੁਕਿਆ ਸੀ। ਫਿਰ ਉਹ ਛਪੜੀ ਦੇ ਕੰਡੇ ਬੈਠ ਕੇ ਰਜਨੀ ਨੂੰ ਉਡੀਕਣ ਲੱਗਾ। ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉਤੀ ਨਾ ਦੇਖ ਕੇ ਉਹ ਹੈਰਾਨ ਹੋ ਗਈ ਅਤੇ ਬਹੁਤ ਡਰ ਗਈ। ਉਹ ਆਪਣੇ ਪਤੀ ਦੀ ਥਾਂ ਉੱਤੇ ਹੋਰ ਨੌਜਵਾਨ ਨੂੰ ਬੈਠਾ ਦੇਖ ਕੇ ਡਰ ਗਈ। ਪਰ ਰਜਨੀ ਨੂੰ ਉਸ ਵਕਤ ਤੱਕ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸੇ ਦਾ ਉਹੀ ਪਿੰਗਲਾ ਪਤੀ ਹੈ। ਉਹਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰਨ ਨਾ ਦਿੱਤਾ ਹੋਵੇ। ਤਾਂ ਕਿਉਂ ਰਜਨੀ ਦਾ ਵਾਸ ਬਣ ਸਕੇ ਉਹ ਉਹਦੇ ਨੇੜੇ ਗਈ ਤੇ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ ਮੈਂ ਤੇਰਾ ਉਹੀ ਕੋੜੀ ਪਤੀ ਹਾਂ ਪਰ ਰਜਨੀ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ ਉਹ ਤਾਂ ਤੁਰ ਵੀ ਨਹੀਂ ਸੀ ਸਕਦਾ ਤੂੰ ਕੋਈ ਹੋਰ ਹੈ ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ ਅਗੋਂ ਰਜਨੀ ਦੇ ਪਤੀ ਨੇ ਕਿਹਾ ਕਿ हे ਦੇਵੀ ਤੂੰ ਸ਼ੱਕ ਨਾ ਕਰ ਤੇਰੀ ਸਿਵਾ ਤੇ ਤੇਰੇ ਰੱਬ 'ਚ ਭਰੋਸਾ ਕਰਕੇ ਉਸ ਪ੍ਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈ ਕਾਤਲ ਹੈ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਰਜਨੀ ਉੱਚੀ ਉੱਚੀ ਰੋਣ ਲੱਗ ਪਈ ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਛੱਪੜੀ ਵਿੱਚ ਉਤਰਿਆ ਸੀ ਤਾਂ ਉਸਨੇ ਇੱਕ ਹੱਥ ਨਾਲ ਬੇਰੀ ਦੀ ਟਾਣੀ ਨੂੰ ਫੜਿਆ ਸੀ ਜਿਸ ਕਰਕੇ ਉਸ ਹੱਥ ਦਾ ਜ਼ਖਮ ਹਜੇ ਵੀ ਉਸੇ ਤਰ੍ਹਾਂ ਹੀ ਸੀ ਕਿਉਂਕਿ ਉਹ ਜ਼ਲਤ ਨੂੰ ਅਣਛੋਇਆ ਹੀ ਰਹਿ ਗਿਆ ਸੀ ਉਸਨੇ ਉਹ ਖੋੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਫਿਰ ਰਜਨੀ ਨੂੰ ਨਾਲ ਲਿਜਾ ਕੇ ਉਸ ਦੇ ਸਾਹਮਣੇ ਉਹ ਹੱਥ ਪਾਣੀ ਝੜਬੋਇਆ ਜਦੋਂ ਹੱਥ ਉਹ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਿਆ ਸੀ ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ ਉਹ ਪਰਮਾਤਮਾ ਦਾ ਸ਼ੁਕਰ ਕਰ ਲੱਗੀ ਸੋ ਉਸ ਦਿਨ ਤੋਂ ਬਾਅਦ ਇਹ ਬੇਰੀ ਦੁੱਖ ਪੰਜਨੀ ਬੇਰੀ ਦੇ ਨਾਮ ਨਾਲ ਜਾਣੀ ਜਾਣ ਲੱਗ ਪਈ ਅੱਜ ਕੱਲ ਇਹ ਬੇਰੀ ਸਚਕਣ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਕੇਸਿਤ ਹੈ